ਅੱਜ ਦਾ ਦਿਨ ਆਪਣਾ ਸਟਾਰਟ ਹੁੰਦਾ ਜੀ ਰਿਸੈਪਸ਼ਨ ਪਾਰਟੀ ਤੋਂ, ਤੇ ਅੱਜ ਮੇਰੇ ਦੋਸਤ ਦੇ ਡੈਡੀ ਦੀ ਰਿਟਾਇਰਮੈਂਟ ਦੀ ਰਿਸੈਪਸ਼ਨ ਪਾਰਟੀ ਆ, ਤਾਂ ਅੱਜ ਆਪਾਂ ਸਾਰਾ ਦਿਨ ਉੱਥੇ ਹੀ ਰੌਣਕਾਂ ਮੇਲਾ ਲਾਉਣੀਆਂ ਨੇ। ਤੇ ਚੱਲਦੇ ਆ ਅੰਦਰ। ਟੈਂਟ ਦਾ ਵਾਹਵਾ ਲਾਇਆ ਹੋਇਆ, ਪ੍ਰੋਗਰਾਮ ਵੱਡਾ ਲੱਗਦਾ। ਤੇ ਆਪਾਂ ਸਿੱਧਾ ਚਲੇ ਗਏ ਬਈ ਨੀਰੇ ਵਾਲੇ, ਜਿੱਥੇ ਹਲਵਾਈ ਬਿਠਾਏ ਹੋਏ ਹੁੰਦੇ ਨੇ। ਮੇਰੀ ਤੇ ਗੱਗੇ ਦੀ ਡਿਊਟੀ ਅੱਜ ਹਲਵਾਈਆਂ ਨਾਲ ਆ। ਹਲਵਾਈ ਕਹਿੰਦੇ ਪਹਿਲਾਂ ਐਂ ਕਰੋ ਵੀ ਆਲੂਆਂ ਨੂੰ ਨਵਾ ਦਿਓ ਚੰਗੀ ਤਰ੍ਹਾਂ ਰਗੜ ਕੇ, ਉਦੋਂ ਬਾਅਦ ਤੁਸੀਂ ਚੱਕ ਲਿਓ ਪਨੀਰ। ਕਹਿੰਦੇ ਪਨੀਰ ਦਾ ਪਾਣੀ ਬਦਲ ਦਿਓ ਮੁੰਡਿਓ, ਤੜਕੇ ਨੂੰ ਖਰਾਬ ਨਾ ਹੋ ਜੇ। ਗੱਗਾ ਕਹਿੰਦਾ ਬਦਲ ਦਾਂਗੇ ਜੀ। ਪਹਿਲੇ ਆ ਗਏ ਛੋਲੇ, ਛੋਲੇ ਕਹਿੰਦੇ ਪਾਣੀ 'ਚ ਪਾ ਕੇ ਰੱਖ ਦਿਓ ਭਾਈ। ਤੇ ਉਸ ਤੋਂ ਬਾਅਦ ਆਲੂਆਂ ਨੂੰ ਫਰਾਈ ਕੀ ਕਰਿਆ ਅਸੀਂ, ਆਲੂ ਫਰਾਈ ਕਰਕੇ ਕਹਿੰਦੇ ਮਿਕਸ ਵੈਜ ਬਣੂ ਕੱਲ੍ਹ ਨੂੰ। ਸਲੀਮ ਹੋਰੀ ਇੱਧਰ ਗੱਦੇ ਲੈ ਕੇ ਆ ਗਏ, ਮੈਂ ਕਿਹਾ ਧਰ ਦੋ ਗੱਦੇ ਬਾਈ ਚੰਗੀ ਤਰ੍ਹਾਂ ਹੈ, ਰਿਸ਼ਤੇਦਾਰ ਵਾਹਵਾ ਆ ਗਏ। ਗੱਗਾ ਕਹਿੰਦਾ ਸਾਡੇ ਐਡੇ ਕੁ ਪਿੰਡ ਨੂੰ ਸਿਰਫ ਇਕੱਲਾ ਮਿੱਠੂ ਹਲਵਾਈ ਨੇ ਘੇਰਾ ਪਾਇਆ ਹੋਇਆ। ਤੇ ਇੱਧਰ ਆਪਣੇ ਪਨੀਰ ਵਾਲੇ ਪਕੌੜੇ ਜਿਹੜੇ ਚੱਲ ਰਹੇ ਨੇ। ਅਗਲੇ ਦਿਨ ਫਿਰ ਸਵੇਰੇ ਇਹਨਾਂ ਦੇ ਘਰੇ ਸਾਢੇ ਪੰਜ ਵਜੇ ਧਾਵਾ ਬੋਲਤਾ ਬਿਨਾਂ ਨਹਾਤੇ, ਤੇ ਚਾਹ ਤਿਆਰ ਕਰੀ। ਤੇ ਇੱਧਰ ਪਕੌੜਿਆਂ ਦਾ ਜਿਹੜਾ ਮਟੀਰੀਅਲ ਆ ਉਹ ਤਿਆਰ ਹੋ ਰਿਹਾ। ਇੱਧਰ ਹਲਵਾਈ ਨੇ ਪਨੀਰ ਦੀਆਂ ਵੀ ਗੋਲਣੀਆਂ ਲਵਾ ਰੱਖੀਆਂ ਨੇ। ਲਾਸਟ ਵੀਕ ਸਹਿਜ ਪਾਠ ਆਰੰਭ ਹੋਏ ਸੀਗੇ ਤੇ ਅੱਜ ਉਹਨਾਂ ਦੀ ਸਮਾਪਤੀ ਹੋ ਜਾਣੀ ਹੈ। ਸੀ I D team ਵਾਂਗੂ ਸਾਨੂੰ ਵੀ ਹੁਕਮ ਹੋ ਗਿਆ, ਕਹਿੰਦੇ ਹੁਣ ਜਲੇਬੀਆਂ ਕਨੀ ਹੋ ਜਾਓ ਤੇ ਜਲੇਬੀਆਂ ਤਿਆਰ ਕਰਵਾਓ। ਲੈ ਵੀ ਛੱਡਤੀਆਂ ਢੇੜ ਢੇੜ ਜਲੇਬੀਆਂ। ਕਹਿੰਦੇ ਮੁੰਡਿਆਂ ਨੇ ਗਾਹ ਪਾਤਾ ਜਲੇਬੀਆਂ ਬਣਾ ਬਣਾ ਕੇ, ਹੈਂ ਤੀਰ ਵਾਂਗੂ ਸਿੱਧੀਆਂ ਜਲੇਬੀਆਂ ਬਣਾਈਆਂ ਨੇ। ਆਹ ਸਾਡਾ ਮੁੱਖ ਇੰਚਾਰਜ ਜਲੇਬੀਆਂ। ਲੈ ਵੀ ਭੋਗ ਲੱਗਣ ਨੂੰ ਤਿਆਰ ਹੋ ਗਿਆ। ਮਾਂ ਦੇ ਪੁੱਤ ਆਲੇ ਦੁਆਲੇ ਐਂ ਗਿਲਜਾ ਵਾਂਗੂ ਆਲੇ ਦੁਆਲੇ ਹੋਏ ਖੜੇ ਨੇ ਜਲੇਬੀਆਂ ਦੇ। ਇੱਕ ਗੱਲ ਯਾਰ ਹੋਰ ਦੱਸਿਓ, ਜਿਹੜਾ ਆਹ ਬੰਦਾ ਬੂਟ ਪਾਈ ਬੈਠੇ ਨੇ, ਪਾਲਿਸ਼ ਦੱਸਿਓ ਕਿਹੜੀ ਮਾਰੀ ਆ ਬੂਟਾਂ ਤੇ, ਮਾਂ ਦੇ ਪੁੱਤ ਅੱਖਾਂ 'ਚ ਪੈ ਰਹੇ ਨੇ। ਲੈ ਲਾਸਟ ਤੇ ਆਪਣੀ ਵਾਰੀ ਆਈ, ਆਪਾਂ ਬਣਾਇਆ ਬਈ ਵੱਡਾ ਜਲੇਬਾ। ਕਾਕਾ ਕਹਿੰਦਾ ਐਡਾ ਜਾਲ ਲੱਗਦਾ ਸਪਾਈਡਰਮੈਨ ਨਹੀਂ ਪਾਉਂਦਾ ਜਿੱਡਾ ਤੂੰ ਬਣਾਤਾ। ਲੈ ਵੀ ਚੋਬਰੋ, ਫਾਈਨਲੀ ਉਹ ਟਾਈਮ ਆ ਗਿਆ ਜਿਹਨੂੰ ਸਾਰਿਆਂ ਨੂੰ ਪਲੇਟਾਂ ਦੀ ਉਡੀਕ ਸੀ ਵੀ ਕਦ ਇੱਥੇ ਸਮਾਨ ਲੱਗ ਜੇ ਤੇ ਕਦ ਪਾੜ ਪਾੜ ਸਿੱਟੀਏ। ਆਹ ਉਹ ਦੋ ਬੰਦੇ ਨੇ ਜਿਨ੍ਹਾਂ ਨੇ ਸਾਡਾ ਘਰ ਇੱਥੇ ਨੀਵਾਂ ਕਰ ਰੱਖਿਆ ਗੇੜੇ ਮਾਰ ਮਾਰ, ਉਹ ਬਣਿਆ ਨਹੀਂ, ਉਹ ਬਣਿਆ ਨਹੀਂ। ਫਾਈਨਲੀ ਬਈ ਇਹਨਾਂ ਦਾ ਟਾਈਮ ਵੀ ਆ ਗਿਆ। ਮਾਂ ਦੇ ਪੁੱਤ ਰੀਝ ਲਾ ਲਾ ਬਣਾ ਰਹੇ ਨੇ। ਤੇ ਸਲੀਮ ਦੀ ਵਾਰੀ ਆ ਗਈ। ਇਹ ਅਮ ਕਿਉਂ ਸਲੀਮ, ਕਿਵੇਂ ਲੱਗਿਆ ਖਾਣਾ ਪੀਣਾ? ਵੀ ਮਿੱਤਰੋ ਕਹਿੰਦਾ ਖਾ ਪੀ ਕੇ ਮਾਰ ਕੇ ਢਿੱਡ ਤੇ ਹੱਥ, ਵਾਰੀ ਸ਼ਾਮ ਦੀ ਆ ਗਈ ਤੇ ਡੀਜੇ ਫਲੋਰ ਦਾ ਟਾਈਮ ਆ ਚੁੱਕਿਆ। ਮੈਂ ਕਹਿੰਦਾ ਕਿਹੜਾ ਗਾਣਾ ਜਿਹੜਾ ਅਸੀਂ ਨਹੀਂ ਲਵਾਇਆ ਹੈ। ਫੁੱਲ ਇੰਜੋਏ ਕੀਤਾ, ਲਾ ਕੇ ਅਧੀਆ ਹੋ ਕੇ ਵਧੀਆ ਕੈਮ ਜਿਹਾ ਪਾਇਆ ਗਿੱਧਾ, ਨਾਲੇ ਪਾਇਆ ਭੰਗੜਾ ਮਿੱਤਰਾਂ ਦੇ ਨਾਲ, ਗੱਲਬਾਤ ਐਂਡ। ਤੇ ਮੈਂ ਫਿਰ ਖੋਲ ਲਿਆ ਫਰੰਟ ਕੈਮਰਾ ਵਧੀਆ ਜਿਹਾ ਹੋ ਕੇ, ਮੈਂ ਕਿਹਾ ਦੇ ਹੋਏ ਪੈਂਦੀਆਂ ਕਲਕਾਰੀਆਂ ਸੌ ਦਾ ਨੋਟ ਤੇ ਸੌ ਦਾ ਨੋਟ ਵੀ ਚੱਲਿਆ, ਕਿਹੜਾ ਗਾਣਾ ਜਿਹੜਾ ਅਸੀਂ ਨਹੀਂ ਲਾਇਆ। ਨੀਵੇਂ ਹੋ ਹੋ ਭੰਗੜਾ ਪਾਇਆ, ਕੈਮਰਾ ਧਰਤੀ ਤੇ ਥੱਲੇ ਰੱਖ ਰੱਖ ਭੰਗੜਾ ਪਾਇਆ, ਕਿ ਨੱਚਦੀ ਉਂਗਲ ਲੈਣੀ ਆ ਕਿਸੇ ਨੇ ਪੁੱਛਾ। ਤੇ ਆਹ ਸੀ ਅੱਜ ਦਾ ਦਿਨ ਜੀ ਸਾਡਾ, ਅੱਜ ਦਾ ਦਿਨ ਬੜਾ ਇੰਜੋਏ ਵਾਲਾ ਸੀਗਾ।